ਹੈਲੋ, ਹਾਂਜੀ, ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ ਆ ਜੀ? ਸਵਾਗਤ ਹੈ ਜੀ ਸਾਡੇ ਛੋਟੇ ਜਿਹੇ ਤੇ ਪਿਆਰੇ ਜਿਹੇ ਵਲੌਗ ਦੇ ਵਿੱਚ ਜੀ। ਤੇ ਮਾਰਨਿੰਗ ਹੋ ਚੁੱਕੀ ਹੈ ਜੀ ਤੇ ਸਿੱਧੂ ਸਾਹਿਬ ਆ ਜਿਹੜੇ ਕੰਮ ਤੇ ਜਾਣ ਦੀ ਤਿਆਰੀ ਕਰ ਰਹੇ ਆ ਜੀ। ਤੇ ਆਪਾਂ ਵੀ ਉਹਨਾਂ ਦੀ ਰੋਟੀ ਬਣਾ ਦਿੱਤੀ ਹੈ ਜੀ ਤੇ ਰੋਟੀ ਪੈਕ ਵੀ ਕਰ ਦਿੱਤੀ ਆ। ਬਸ ਉਹਨਾਂ ਦਾ ਜਾਣ ਦਾ ਜਿਹੜਾ ਟਾਈਮ ਹੋਇਆ ਪਿਆ ਜੀ। ਇਸੇ ਕਰਕੇ ਜਿਹੜਾ ਸਾਡਾ ਜਲਦੀ ਜਲਦੀ 'ਚ ਵਲੌਗ ਬਣਾਉਣ ਦਾ ਟਾਈਮ ਨਹੀਂ ਲੱਗਦਾ ਜੀ। ਤੇ ਸਾਡੇ ਜਿਹੜੇ ਪਿਆਰੇ ਜਿਹੇ ਫੋਲੋਵਰ ਆ ਜੀ, ਉਹ ਸਾਨੂੰ ਡੇਲੀ ਕਹਿੰਦੇ ਡੇਲੀ ਡੇਲੀ ਵਲੌਗ ਪਾਇਆ ਕਰੋ ਜੀ। ਐਕਚੁਅਲ ਦੇ ਵਿੱਚ ਟਾਈਮ ਥੋੜ੍ਹਾ ਜਿਹਾ ਘੱਟ ਹੋਣ ਕਰਕੇ, ਥੋੜ੍ਹਾ ਜਿਹਾ ਬਿਜੀ ਹੋਣ ਕਰਕੇ ਜਿਹੜੇ ਵਲੌਗ ਆ ਸਾਡੇ ਡੇਲੀ ਮਿਸ ਹੋ ਜਾਂਦੇ ਆ ਜੀ। ਪਰ ਅਸੀਂ ਕੋਸ਼ਿਸ਼ ਜ਼ਰੂਰ ਕਰਦੇ ਹਾਂ ਜੀ ਜਿਹੜੇ ਆਪਣੇ ਸਬਸਕ੍ਰਾਈਬਰ ਨੂੰ ਡੇਲੀ ਅਸੀਂ ਵਲੌਗ ਦਿਖਾਈਏ ਜੀ। ਬਾਕੀ ਮਿਲਾਉਣੇ ਆ ਜੀ ਸਿੱਧੂ ਸਾਹਿਬ ਨਾਲ, ਤਿਆਰੀ ਕਰ ਰਹੇ ਆ ਜੀ ਕੰਮ ਤੇ ਜਾਣ ਦੀ। ਤੇ ਆਹ ਤੁਸੀਂ ਦੇਖ ਸਕਦੇ ਹੋ ਜੀ, ਜਿਹੜੇ ਸਿੱਧੂ ਸਾਹਿਬ ਆ ਤਿਆਰ ਹੋ ਰਹੇ ਆ ਜੀ। ਤੇ
ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਤੁਹਾਡਾ ਸਵਾਗਤ ਹੈ ਜੀ ਸਾਡੇ ਅੱਜ ਦੇ ਇੱਕ ਨਵੇਂ ਵਲੌਗ ਦੇ ਵਿੱਚ। ਸੋ ਮੈਂ ਜੀ ਹੁਣ ਜਿਹੜਾ ਕਿ ਆਪਣਾ ਕੰਮ ਦੇ ਵਿੱਚ ਹੋ ਚੁੱਕਿਆ ਬਿਜ਼ੀ, ਇਸ ਕਰਕੇ ਸਾਡੇ ਜਿਹੜੇ ਵਲੌਗ ਆ, ਡੇਲੀ ਵਲੌਗ ਕਿਤੇ ਕਿਤਾਈ ਡੇਲੀ ਨਹੀਂ, ਹਫਤੇ ਦੇ ਵਿੱਚ ਇੱਕ ਜਾਂ ਦੋ ਆਇਆ ਕਰਨਗੇ। ਕਿਉਂਕਿ ਉਹਦੇ 'ਚ ਇਹ ਆ ਕਿ ਜਿਹੜੇ ਆਪਣੇ YouTube ਦੇ ਪਿਆਰੇ ਜਿਹੇ ਸਬਸਕ੍ਰਾਈਬਰ ਆ ਜਾਂ Instagram ਦੇ ਫੋਲੋਵਰ ਆ ਤੇ ਆਪਣੇ Facebook ਦੇ ਫੋਲੋਵਰ ਆ, ਉਹ ਚਾਹੁੰਦੇ ਆ ਕਿ ਜਿਹੜੇ ਤੁਸੀਂ ਆਪਣੇ ਵਲੌਗ ਡੇਲੀ ਬੇਸ ਪਾਇਆ ਕਰੋ। ਪਰ ਕੀ ਕਰੀਏ, ਘਰ ਨੂੰ ਚਲਾਉਣ ਵਾਸਤੇ ਕਮਾਈ ਕਰਨੀ ਪੈਂਦੀ ਤੇ ਕਮਾਈ ਕਰਨ ਵਾਸਤੇ ਕੰਮ ਕਰਨਾ ਪੈਂਦਾ ਤੇ ਕੰਮ ਕਰਨ ਵਾਸਤੇ ਇਹ ਜਿਹੜਾ ਆਪਣਾ ਫ੍ਰੀ ਟਾਈਮ ਆ ਉਹ ਕੰਮ ਦੇ ਵਿੱਚ ਲਾਉਣਾ ਪੈਂਦਾ। ਇਸ ਕਰਕੇ ਮੈਂ ਜਿਹੜਾ ਥੋੜ੍ਹਾ ਜਿਹਾ ਹੋ ਚੁੱਕਿਆ ਜੀ ਬਿਜੀ, ਪਰ ਆਪਾਂ ਫਿਰ ਵੀ ਕੋਸ਼ਿਸ਼ ਕਰਾਂਗੇ ਤੁਹਾਡੇ ਰੂਬਰੂ ਹੋਣ ਦੀ। ਸੋ ਆਪਣਾ ਜੀ ਹੁਣ ਲਗਭਗ ਟਾਈਮ ਹੋ ਚੁੱਕਿਆ ਕੰਮ ਤੇ ਜਾਣ ਦਾ ਤੇ ਆਪਾਂ ਚੱਲੇ ਆ ਜੀ ਡੱਬਾ ਚੱਕ ਕੇ ਰੋਟੀ ਵਾਲਾ ਤੇ ਪਹੁੰਚਦੇ ਆ ਕੰਮ ਤੇ। ਕਿਤੇ ਇਹ ਨਾ ਹੋਵੇ ਮੈਂ ਇੱਥੇ ਵਲੌਗ ਬਣਾਈ ਜਾਵਾਂ ਤੇ ਅੱਗੇ ਜਾਂਦਿਆਂ ਨੂੰ ਮੇਰਾ ਵਲੌਗ ਬਣਾ ਦੇਣ। ਸੋ ਮਿਲਦੇ ਜੀ ਨੈਕਸਟ ਵਲੌਗ ਦੇ ਵਿੱਚ। Thank you.
ਹਾਂਜੀ, ਤੇ ਉਮੀਦ ਹੈ ਤੁਹਾਨੂੰ ਸਾਰਿਆਂ ਨੂੰ ਸਾਡਾ ਛੋਟਾ ਜਿਹਾ ਵਲੌਗ ਬਹੁਤ ਵਧੀਆ ਲੱਗਿਆ ਹੋਵੇਗਾ। ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਕਿਵੇਂ ਲੱਗਿਆ ਜੀ। ਤੇ ਬਾਕੀ ਆਪਾਂ ਮਿਲਦੇ ਜੁਲਦੇ ਰਵਾਂਗੇ ਜੀ ਤੇ ਕਮੈਂਟ ਜ਼ਰੂਰ ਕਰਦੇ ਰਿਹਾ ਕਰੋ ਜੀ, ਤਾਂ ਜੋ ਸਾਨੂੰ ਵੀ ਤੁਹਾਡੇ ਵਰਗੇ ਭੈਣ ਭਰਾਵਾਂ ਦੀ ਅਪਡੇਟਸ ਮਿਲਦੀ ਰਹੇ। ਤੇ ਬਾਕੀ ਜੀ okay, bye bye, thank you.